ਲਓ ਜੀ, ਢਾਈ ਢਾਈ ਸੌ ਰੁਪਈਆਂ ਦੇ ਵਿੱਚ ਐਵੇਂ ਦੇ ਜਿਹੜੇ ਤੁਹਾਨੂੰ ਇੱਥੋਂ ਇਹ ਟੌਪ ਮਿਲ ਜਾਣਗੇ, ਲੱਗੇ ਹੋਏ ਨੇ। ਸੌ ਸੌ ਰੁਪਈਆ ਪ੍ਰਾਈਸ ਇੱਥੇ ਜਿਹੜਾ ਟੌਪ ਤੇ ਉੱਪਰ ਲਾਇਆ ਹੋਇਆ, ਦੇਖ ਸਕਦੇ ਹੋ। ਕਾਫੀ ਅਲੱਗ-ਅਲੱਗ ਕਲਰ ਨੇ, ਬਲੈਕ ਆ ਗਿਆ ਹਨਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਆ ਚੰਡੀਗੜ੍ਹ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚੰਡੀਗੜ੍ਹ ਦੀ ਕੱਪੜਿਆਂ ਦੀ ਜਿਹੜੀ ਵੱਡੀ ਸੇਲ ਦਿਖਾਵਾਂਗੇ, ਜਿਹੜੀ ਕਿ ਪੰਦਰਾਂ ਸੈਕਟਰ ਦੇ ਵਿੱਚ ਲੱਗਦੀ ਹੈ। ਸੋ ਵੀਡੀਓ ਐਂਡ ਤੱਕ ਬਣੇ ਰਹੋ, ਚੱਲਦੇ ਹਾਂ ਆਪਾਂ। ਤੇ ਆਹ ਸਾਰੀ ਇੱਥੇ ਜਿਹੜੀ ਸੇਲ ਲੱਗੀ ਹੋਈ ਹੈ, ਦੇਖ ਸਕਦੇ ਹੋ। ਤੇ ਚੱਲਦੇ ਹਾਂ, ਬਹੁਤ ਕੁਆਂਟੀਟੀ ਹੁੰਦੀ ਹੈ ਇੱਥੇ ਕੱਪੜਿਆਂ ਦੀ ਇਹ ਸੇਲ ਦੇ ਵਿੱਚ। ਕੁੜੀਆਂ ਵਾਲੇ, ਮੁੰਡੇ ਵਾਲੇ ਹਨਾ, ਸਾਰਿਆਂ ਦੇ ਕੱਪੜੇ ਹੁੰਦੇ ਨੇ ਇੱਥੇ। ਟੌਪ, ਕੁੜਤੇ, ਜੀਨਸ, ਬਹੁਤ ਸਾਰੀ ਕੁਆਂਟੀਟੀ ਹੁੰਦੀ ਹੈ ਕੱਪੜਿਆਂ ਦੀ। ਦੇਖਦੇ ਹਾਂ ਆਪਾਂ ਇਹ ਜਾ ਕੇ ਸੇਲ ਪੰਦਰਾਂ ਸੈਕਟਰ ਦੇ ਵਿੱਚ ਲੱਗਦੀ ਹੈ ਇਹ। ਲਓ ਜੀ, ਇੱਥੇ ਤੁਸੀਂ ਦੇਖ ਸਕਦੇ ਹੋ ਜਿਵੇਂ ਆਹ ਟੀ-ਸ਼ਰਟਾਂ ਪਈਆਂ ਨੇ ਹਨਾ, ਐਵੇਂ ਦਾ ਬਹੁਤ ਸਾਰਾ ਇੱਥੇ ਕੱਪੜਾ ਹੁੰਦਾ ਜਿਹੜਾ ਸੇਲ ਦੇ ਵਿੱਚ। ਕੀ ਪ੍ਰਾਈਸ ਆ ਬਾਈ ਟੀ-ਸ਼ਰਟ ਦਾ? ਢਾਈ ਸੌ, ਢਾਈ ਢਾਈ ਸੌ ਦੀਆਂ ਟੀ-ਸ਼ਰਟਾਂ ਨੇ ਇਹ। ਮੁੰਡੇ ਵਾਲੀਆਂ ਨੇ ਬਾਈ। ਲਓ ਜੀ, ਜੈਂਟਸ ਵਾਲੀਆਂ ਟੀ-ਸ਼ਰਟਾਂ ਨੇ ਇਹ ਢਾਈ ਢਾਈ ਸੌ ਰੁਪਏ ਦੀਆਂ। ਐਵੇਂ ਦਾ ਬਹੁਤ ਸਾਰਾ ਸਮਾਨ ਹੁੰਦਾ ਆ। ਕੁਛ ਇੱਥੇ ਟੌਪ ਵਗੈਰਾ ਦੇਖ ਸਕਦੇ ਹੋ ਹਨਾ, ਇੱਥੇ ਇੰਨਾ ਕਿ ਪ੍ਰਾਈਸ ਹੁੰਦਾ ਢਾਈ ਸੌ, ਦੋ ਸੌ। ਲਓ ਜੀ, ਬਲੈਕ ਟੌਪ ਆ ਗਿਆ ਜਿਵੇਂ ਹਨਾ, ਗ੍ਰੀਨ ਆ ਗਿਆ, ਬਹੁਤ ਸਾਰੇ ਇੱਥੇ ਟੌਪ ਨੇ। ਕੀ ਪ੍ਰਾਈਸ ਆ ਬਈ ਟੌਪ ਦਾ? ਦੋ ਸੌ ਪੰਜਾਹ, ਢਾਈ ਸੌ ਰੁਪਿਆ ਪ੍ਰਾਈਸ ਹੈ ਇਹਦਾ ਟੌਪ ਦਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਬਾਕੀ ਇੱਥੇ ਵੀ ਕਾਫੀ ਸਾਰੇ ਡਿਸਪਲੇ ਕੀਤੇ ਹੋਏ ਨੇ। ਤੇ ਆਹ ਸ਼ਰਟਾਂ ਆ ਗਈਆਂ, ਲਓ ਜੀ ਦੇਖ ਸਕਦੇ ਹੋ। ਆਹ ਸ਼ਰਟ ਬਹੁਤ ਸੋਹਣੀ ਹੈ ਤੇ ਐਵੇਂ ਦੀਆਂ ਇੱਥੋਂ ਵਿੱਚੋਂ ਲੱਭਣੀਆਂ ਪੈਂਦੀਆਂ ਨੇ, ਵਧੀਆ ਵਧੀਆ ਕਲਰ ਜਿਹੜੇ ਮਿਲ ਜਾਂਦੇ ਨੇ। ਆਹ ਦੇਖ ਸਕਦੇ ਹੋ ਇੱਥੇ ਗ੍ਰੀਨ ਕਲਰ। ਲਓ ਜੀ, ਬਾਕੀ ਆਹ ਵਾਈਟ ਦੇ ਵਿੱਚ ਆ ਗਈ। ਐਵੇਂ ਦੇ ਬਹੁਤ ਸਾਰੇ ਕਲਰ ਇੱਥੇ ਆਪਾਂ ਨੂੰ ਜਿਹੜੇ ਮਿਲ ਜਾਂਦੇ ਨੇ। ਤੇ ਆਹ ਕੁਛ ਇੱਥੇ ਜੁੱਤੀਆਂ ਹੋ ਗਈਆਂ ਜਿਵੇਂ ਹਨਾ, ਐਵੇਂ ਦੀਆਂ ਚੀਜ਼ਾਂ ਵੀ ਜਿਹੜੀਆਂ ਸੇਲ ਦੇ ਵਿੱਚ ਹੁੰਦੀਆਂ ਨੇ। ਕੀ ਪ੍ਰਾਈਸ ਆ ਬਾਈ ਜੁੱਤੀਆਂ ਦਾ? ਤਿੰਨ ਸੌ, ਤਿੰਨ ਤਿੰਨ ਸੌ ਰੁਪਏ ਦੀਆਂ ਇਹ ਜੁੱਤੀਆਂ ਨੇ, ਦੇਖ ਸਕਦੇ ਹੋ। ਲਓ ਜੀ, ਬਹੁਤ ਸਾਰੀ ਕੁਆਂਟੀਟੀ ਹੈ ਇੱਥੇ।
इधर भी लगा है माल भी है ये सौ पचास डेढ़ सौ।
ਇੱਧਰ ਵੀ ਹੈ, ਇੱਧਰ ਡੇਢ ਸੌ, ਸੌ ਹਨਾ, ਆਹ ਰੇਟ ਹੈ। ਦੇਖ ਸਕਦੇ ਹੋ ਸਲੀਪਰ ਹੋ ਗਏ ਜਿਵੇਂ ਕੁੜੀਆਂ ਵਾਲੇ, ਮੁੰਡੇ ਵਾਲੇ ਹਨਾ, ਹਰੇਕ ਤਰੀਕੇ ਦੇ ਤੁਹਾਨੂੰ ਇੱਥੋਂ ਜਿਹੜੇ ਮਿਲ ਜਾਣਗੇ।
ਇਹਦੀ ਫੋਟੋ ਬਲੌਗ 'ਚ ਪਾ ਦਿਓ ਭਾਜੀ।
ਪਾ ਦਾਨੇ ਆ ਜੀ, ਪਾ ਦਾਨੇ ਆ। ਲਓ ਜੀ, ਆ ਗਈ ਬਾਈ। ਤੇ ਕੀ ਪ੍ਰਾਈਸ ਆ? ਸੌ ਸੌ ਰੁਪਈਏ ਦਾ?
ਇੱਕ ਸੌ ਪੰਜਾਹ।
ਇੱਕ ਸੌ ਪੰਜਾਹ, ਠੀਕ ਹੈ, ਇੱਕ ਸੌ ਪੰਜਾਹ ਹੈ ਕਹਿੰਦੇ, ਦੇਖ ਸਕਦੇ ਹੋ ਤੁਸੀਂ। ਛੋਟੇ ਬੜੇ ਬੱਚੇ ਵਾਲੇ ਆ, ਛੋਟੇ ਵਾਲੇ ਆ ਗਏ। ਇਹਦਾ ਕੀ ਪ੍ਰਾਈਸ ਆ ਬਾਈ? ਇਹਦਾ ਸੌ ਰੁਪਈਏ। ਇਹ ਸਾਰਾ ਹਫਤਾ ਲੱਗਦੀ ਹੈ ਸੇਲ ਇਹ ਜਿਹੜੀ ਸੇਲ? ਠੀਕ, ਬੁੱਧਵਾਰ ਨੂੰ ਛੱਡ ਕੇ, ਠੀਕ ਹੈ।
ਬਸ ਬੁੱਧਵਾਰ ਨੂੰ।
ਇਹ ਜਿਹੜੀ ਸੇਲ ਆ ਨਾ, ਬੁੱਧਵਾਰ ਨੂੰ ਛੱਡ ਕੇ ਬਾਕੀ ਸਾਰਾ ਹਫਤਾ ਲੱਗਦੀ ਹੈ। ਉਦਣ ਇੱਥੇ ਸਬਜ਼ੀ ਮੰਡੀ ਹੁੰਦੀ ਆ ਆਹ ਸਾਰੀ ਜਗ੍ਹਾ ਦੇ ਵਿੱਚ ਜਿੱਥੇ ਸੇਲ ਲੱਗੀ ਹੋਈ ਹੈ। ਤੇ ਆ ਬਾਈ ਕੋਲੋਂ ਤੁਸੀਂ ਆ ਕੇ ਆ ਲੈ ਸਕਦੇ ਹੋ ਇੱਥੇ ਜੁੱਤੀਆਂ, ਸਾਰੇ ਜਿਹੜੇ ਸਲੀਪਰ ਦਿਖਾਏ ਨੇ ਹਨਾ। ਤੇ ਆ ਇੱਥੇ ਜੀਨਸ ਵੀ ਹੈਗੀਆਂ ਨੇ ਬਹੁਤ ਸਾਰੀਆਂ, ਦੇਖੋ ਕੁੜੀਆਂ ਵਾਲੀਆਂ, ਮੁੰਡੇ ਵਾਲੀਆਂ। ਪ੍ਰਾਈਸ ਹੈ ਜੀ ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ ਦੀ ਇਹ ਜੀਨ, ਦੇਖ ਸਕਦੇ ਹੋ। ਬਹੁਤ ਸਾਰੀ ਕੁਆਂਟੀਟੀ ਹੈ ਇੱਥੇ ਜੀਨਸ ਦੀ ਇੱਧਰ ਵੀ।
ਲਓ ਜੀ, ਆਹ ਸਾਰੀਆਂ ਜੀਨਸ ਨੇ, ਮੁੰਡੇ ਵਾਲੀਆਂ, ਕੁੜੀ ਵਾਲੀਆਂ ਨਾ, ਸਾਰੇ ਕਲਰ ਤੁਹਾਨੂੰ ਇੱਥੋਂ ਮਿਲ ਜਾਣਗੇ। ਲਓ ਜੀ, ਆਹ ਸ਼ਰਟਸ ਦੇਖ ਸਕਦੇ ਹੋ। ਐਵੇਂ ਦੀਆਂ ਮਤਲਬ ਬਹੁਤ ਸਾਰਾ ਕੱਪੜਾ ਇੱਥੋਂ ਤੁਹਾਨੂੰ ਮਿਲ ਜੂ ਇਹ ਸੇਲ ਦੇ ਵਿੱਚੋਂ। ਇੱਧਰ ਵੀ ਆ ਟੌਪ ਲੱਗੇ ਹੋਏ ਨੇ, ਸੌ ਸੌ ਰੁਪਏ ਪ੍ਰਾਈਸ ਇੱਥੇ ਜਿਹੜਾ ਟੌਪ ਤੇ ਉੱਪਰ ਲਾਇਆ ਹੋਇਆ, ਦੇਖ ਸਕਦੇ ਹੋ। ਕਾਫੀ ਅਲੱਗ-ਅਲੱਗ ਕਲਰ ਨੇ, ਬਲੈਕ ਆ ਗਿਆ ਹਨਾ, ਪਿੰਕ ਆ ਗਿਆ। ਲਓ ਜੀ, ਡਿਜ਼ਾਈਨ ਵਗੈਰਾ ਬਾਕੀ ਤੁਸੀਂ ਸਾਰੇ ਦੇਖ ਸਕਦੇ ਹੋ, ਬਾਕੀ ਆਪਾਂ ਦਿਖਾ ਵੀ ਦਿੰਨੇ ਆ। ਐਵੇਂ ਦੇ ਡਿਜ਼ਾਈਨ ਤੁਹਾਨੂੰ ਇੱਥੇ ਮਿਲ ਜਾਣਗੇ। ਲਓ ਜੀ, ਸੌ ਸੌ ਰੁਪਏ, ਦੋ ਦੋ ਸੌ ਰੁਪਏ ਪ੍ਰਾਈਸ ਦੇ ਵਿੱਚ ਇਹ ਤੁਹਾਨੂੰ ਇੱਥੋਂ ਜਿਹੜੇ ਸਾਰੇ ਮਿਲ ਜਾਣਗੇ। ਆਹ ਪੈਂਟਾਂ ਆ ਗਈਆਂ, ਦੇਖ ਸਕਦੇ ਹੋ, ਕੁੜੀਆਂ ਵਾਲੀਆਂ। ਤੇ ਇੱਧਰ ਸਾਰੇ ਇਹ ਸੇਲ ਆ ਜਿਹੜੀ ਲੱਗੀ ਹੋਈ ਹੈ, ਬਹੁਤ ਵੱਡੀ ਥਾਂ ਦੇ ਵਿੱਚ ਇਹ ਸੇਲ ਲੱਗਦੀ ਆ, ਪੰਦਰਾਂ ਸੈਕਟਰ ਦੇ ਵਿੱਚ, ਜਿਹੜੀ ਆਪਾਂ ਤੁਹਾਨੂੰ ਸਾਰੀ ਦਿਖਾਈ ਹੋਊਗਾ ਹਨਾ। ਲਓ ਜੀ, ਇੱਥੇ ਵੀ ਆ ਕੁਛ ਜਿਹੜੇ ਕੱਪੜੇ ਪਏ ਨੇ। ਕੀ ਪ੍ਰਾਈਸ ਹੈ ਜੀ ਇਹਨਾਂ ਦਾ? ਆ ਟੌਪ ਦਾ ਪੰਜਾਹ ਰੁਪਏ। ਇਹ ਪੰਜਾਹ ਪੰਜਾਹ ਰੁਪਏ ਦੇ ਟੌਪ ਨੇ, ਤੁਸੀਂ ਦੇਖ ਸਕਦੇ ਹੋ। ਬਹੁਤ ਕੁਆਂਟੀਟੀ ਹੈ ਇੱਥੇ, ਦੇਖੋ ਕਲਰ ਕਿੰਨੇ ਨੇ। ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੇ ਤੁਹਾਨੂੰ ਮਿਲ ਜਾਣਗੀਆਂ, ਸੌ ਰੁਪਏ, ਪੰਜਾਹ ਰੁਪਏ ਹਨਾ, ਡੇਢ ਸੌ, ਦੋ ਸੌ, ਇੰਨਾ ਕੁ ਪ੍ਰਾਈਸ ਆ ਸਾਰਾ। ਆਹ ਕਲਰ ਦੇਖੋ ਲੈ, ਕਾਫੀ ਸਾਰੇ ਡਿਜ਼ਾਈਨ ਡਿਫਰੈਂਟ ਡਿਫਰੈਂਟ। ਲਓ ਜੀ, ਹਰੇਕ ਤਰੀਕੇ ਦਾ ਕਲਰ ਜਿਹੜਾ ਤੁਹਾਨੂੰ ਇੱਥੇ ਮਿਲ ਜੂ, ਤੁਸੀਂ ਆਪ ਆ ਕੇ ਲੱਭ ਸਕਦੇ ਹੋ। ਜਿਵੇਂ ਜੀਨਸ ਦਾ ਪ੍ਰਾਈਸ ਦੱਸਿਆ ਹਨਾ ਤੇ ਸ਼ਰਟਾਂ ਦਾ ਦੱਸਿਆ, ਇੰਨੇ ਇੰਨੇ ਕੁ ਪ੍ਰਾਈਸ ਦੇ ਵਿੱਚ ਇੱਥੇ ਕੱਪੜੇ ਮਿਲ ਜਾਂਦੇ ਨੇ। ਆਹ ਕੁੜੀਆਂ ਦੀਆਂ ਜੀਨਸ ਨੇ, ਕਿੰਨਾ ਪ੍ਰਾਈਸ ਆ ਬਾਈ ਜੀਨਸ ਦਾ?
साढ़े तीन सौ की।
ਸਾਢੇ ਤਿੰਨ ਸੌ। ਇਹ ਲੇਡੀਜ਼ ਨੇ?
जी।
ਠੀਕ ਹੈ ਜੀ, ਠੀਕ ਆ। ਆਹ ਲੇਡੀ ਜੀਨਸ ਨੇ, ਸਾਢੇ ਤਿੰਨ ਸੌ ਪ੍ਰਾਈਸ ਆ। ਸਾਰੇ ਕਲਰ ਨੇ ਇੱਥੇ, ਤੁਸੀਂ ਦੇਖੋ, ਬਲੈਕ ਹੋ ਗਿਆ, ਗ੍ਰੇ ਹੋ ਗਿਆ ਹਨਾ, ਤੇ ਆਹ ਵੀ ਕਾਰਗੋ ਟਾਈਪ ਵੀ ਹੈਗੀਆਂ ਨੇ ਇੱਥੇ, ਦੇਖ ਸਕਦੇ ਹੋ।
कार्गो भी देखो, कार्गो।
ਲਓ ਜੀ, ਇਹਦਾ ਕੀ ਪ੍ਰਾਈਸ ਆ?
हाँ जी, साढ़े तीन सौ की है।
ਇਹਦਾ ਕੀ ਪ੍ਰਾਈਸ? ਇਹ ਵੀ ਸਾਢੇ ਤਿੰਨ ਸੌ ਦੀ ਆ। ਬਲੈਕ ਕਲਰ ਆ ਗਿਆ ਹਨਾ, ਕਰੀਮ ਕਲਰ ਆ ਗਿਆ, ਸਾਰੇ ਕਲਰ ਮਿਲ ਜਾਣਗੇ। ਸਾਈਜ਼ ਵੀ ਸਾਰੇ ਹੁੰਦੇ ਨੇ।
जी।
ਹੂੰ ਲਓ ਜੀ, ਐਵੇਂ ਦਾ ਸਾਰਾ ਕੱਪੜਾ ਇੱਥੋਂ ਜਿਹੜਾ ਸੇਲ ਦੇ ਵਿੱਚ ਮਿਲ ਜੂ।
फॉर्मल पैंट भी है।
ਫਾਰਮਲ ਵੀ ਆ,
हाँ जी, फॉर्मल प्लाजो।
ਆਹ ਦੇਖ ਸਕਦੇ ਹੋ, ਫਾਰਮਲ ਪਲਾਜੋ ਹਨਾ, ਬਲੈਕ ਕਲਰ ਹੋ ਗਿਆ। ਲਓ ਜੀ, ਡਿਫਰੈਂਟ ਡਿਫਰੈਂਟ ਕਲਰ ਤੁਹਾਨੂੰ ਇੱਥੇ ਮਿਲ ਜਾਣਗੇ। ਬਹੁਤ ਕੁਆਂਟੀਟੀ ਹੈ ਇੱਥੇ ਕੱਪੜਿਆਂ ਦੀ ਸੇਲ ਦੇ ਵਿੱਚ। ਆ ਦੇਖ ਸਕਦੇ ਹੋ ਕਿੰਨੇ ਸਾਰੇ ਇੱਥੇ ਜਿਹੜੇ ਡਿਸਪਲੇ ਕੀਤੇ ਹੋਏ ਨੇ ਸਾਰੇ ਹਨਾ,
सारे दिखाओ, क्रीम कलर, सारे कलर है।
ਸਾਰੇ ਕਲਰ ਨੇ। ਬਾਈ ਕਹਿੰਦੇ ਕਰੀਮ ਕਲਰ ਵੀ ਆ ਸਾਡੇ ਕੋਲ। ਲਓ ਜੀ, ਇਹਦਾ ਕਿੰਨਾ ਪ੍ਰਾਈਸ ਆ ਬਾਈ?
ये ढाई सौ की है।
ਢਾਈ ਸੌ। ਇਹ ਢਾਈ ਸੌ, ਇਹ ਢਾਈ ਸੌ ਰੁਪਿਆਂ ਦੀ ਹੈ। ਸਾਰੇ ਇੱਥੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਇੱਧਰ ਵੀ ਕੁਛ ਡਿਸਪਲੇ ਕੀਤੇ ਹੋਏ ਨੇ, ਦੇਖ ਸਕਦੇ। ਇਹ ਵੀ ਢਾਈ ਸੌ, ਇਹ ਵੀ ਢਾਈ ਢਾਈ ਸੌ ਰੁਪਇਆ ਪ੍ਰਾਈਸ ਹੈ।
जी।
ਇਸੇ ਤਰ੍ਹਾਂ ਸ਼ਰਟਾਂ, ਪੈਂਟਾਂ ਹਨਾ ਤੁਹਾਨੂੰ ਇੱਥੋਂ ਜਿਹੜੀਆਂ ਮਿਲ ਜਾਣਗੀਆਂ। ਬਾਕੀ ਅੱਗੇ ਚੱਲਦੇ ਹਾਂ, ਅੱਗੇ ਆ ਕੁਛ ਦੇਖਦੇ ਹਾਂ ਜਾ ਕੇ। ਆ ਵੀ ਇੱਥੇ ਟੌਪ ਜਿਹੜੇ ਡਿਸਪਲੇ ਕੀਤੇ ਹੋਏ ਨੇ, ਸਾਈਜ਼ ਜਿਵੇਂ ਤੇ ਡਬਲ ਐਕਸਲ ਲਿਖਿਆ ਹੋਇਆ ਹਨਾ, ਸਾਰੇ ਸਾਈਜ਼ ਇੱਥੋਂ ਮਿਲ ਜਾਂਦੇ ਨੇ, ਆ ਕੇ ਤੁਸੀਂ ਲੱਭ ਸਕਦੇ ਹੋ। ਲਓ ਜੀ, ਬਹੁਤ ਸਾਰਾ ਇੱਥੇ ਕੱਪੜਾ ਜਿਹੜਾ ਲਾਇਆ ਹੋਇਆ। ਤੇ ਇੱਧਰਲੀ ਸਾਈਡ ਆ ਟੀ ਸ਼ਰਟਾਂ ਆ ਗਈਆਂ, ਇਹ ਮੁੰਡਿਆਂ ਵਾਲਾ ਆ ਗਿਆ ਸੈਕਸ਼ਨ। ਕਿੰਨੇ ਦੀ ਟੀ ਸ਼ਰਟ ਆ ਬਾਈ?
भाई ये वन फिफ्टी है सारी, वो टू फिफ्टी है उधर।
ਠੀਕ ਹੈ ਜੀ, ਠੀਕ ਹੈ ਜੀ।
हाँ जी
ਆਹ ਇੱਕ ਸੌ ਪੰਜਾਹ ਹੈ ਜਿਹੜੀ ਇੱਧਰਲੀ ਹੈ ਤੇ ਆਹ ਦੋ ਸੌ ਪੰਜਾਹ ਦੇਖ ਸਕਦੇ ਹੋ। ਕੁਛ ਦਿਖਾ ਦਾਂ ਬਾਈ?
हाँ जी हाँ जी दिखाओ तो।
ਹਾਂ ਹਾਂ। ਤੇ ਕੁਛ ਐਵੇਂ ਦੇ ਇੱਥੇ ਆਰਟੀਕਲ ਨੇ ਹਨਾ ਜਿਹੜੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ।
ये देखो।
ਤੇ ਆਹ ਦਿਖਾ ਰਹੇ ਨੇ ਬਾਈ, ਦੇਖ ਸਕਦੇ ਹੋ। ਐਵੇਂ ਦੇ ਕਲਰ ਸਾਰੇ ਤੁਹਾਨੂੰ ਇੱਥੋਂ ਮਿਲ ਜਾਣਗੇ। ਆਹ ਬਲੂ ਕਲਰ ਆ ਗਿਆ ਜਿਵੇਂ ਹਨਾ। ਲਓ ਜੀ, ਬਹੁਤ ਤਰੀਕੇ ਦੇ ਡਿਫਰੈਂਟ ਡਿਫਰੈਂਟ ਕਲਰ ਡਿਜ਼ਾਈਨ ਮਿਲ ਜਾਣਗੇ। ਸਾਈਜ਼ ਸਾਰੇ ਹੁੰਦੇ ਨੇ ਜੀ?
हाँ जी हाँ जी, साइज भी सारे और ब्रांड ओरिजिनल होएगा जो भी लेगा।
ਹਾਂਜੀ, ਠੀਕ ਹੈ। ਆਹ ਦੇਖ ਸਕਦੇ ਹੋ ਤੁਸੀਂ, ਡਿਜ਼ਾਈਨ ਵੀ ਬਹੁਤ ਲੇਟੈਸਟ ਹੈ ਹਨਾ, ਬਹੁਤ ਵਧੀਆ ਕੁਆਲਿਟੀ ਹੈ ਕੱਪੜੇ ਦੀ।
ये रिबोक का पीस है,
ਲਓ ਜੀ, ਦੇਖ ਸਕਦੇ ਹੋ ਰੀਬੌਕ ਦਾ ਪੀਸ ਆ ਗਿਆ ਇਹ।
ओरिजिनल है ये भी।
ਲਓ ਜੀ, ਓਰੀਜਨਲ ਹੈ। ਲਓ ਜੀ, ਆਹ ਹੋਰ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦੇ ਸਾਰੇ ਇੱਥੇ ਪੀਸ ਤੁਹਾਨੂੰ ਮਿਲ ਜਾਣਗੇ। ਆਹ ਬਲੈਕ ਕਲਰ ਦੇ ਵਿੱਚ ਆ ਗਈ। ਜਿਹੜਾ ਵੀ ਡਿਜ਼ਾਈਨ ਆ ਤੁਹਾਨੂੰ ਪਸੰਦ ਆਉਂਦਾ ਤੁਸੀਂ ਲੈ ਕੇ ਜਾ ਸਕਦੇ ਹੋ। ਬਹੁਤ ਸਾਰੇ ਕਲਰ ਨੇ। ਲੋਅਰ ਦਾ ਕੀ ਪ੍ਰਾਈਸ ਆ ਸਰ?
ਲੋਅਰ ਥ੍ਰੀ ਫਿਫਟੀ है भाजी कोई।
ਠੀਕ ਹੈ, ਲੋਅਰ ਤਿੰਨ ਸੌ ਪੰਜਾਹ ਹੈ, ਇਹ ਕੋਈ ਵੀ ਤੁਸੀਂ ਲੈ ਸਕਦੇ ਹੋ।
हाँ भाई,
ਦੇਖ ਸਕਦੇ ਹੋ ਬਹੁਤ ਸਾਰੇ ਕਲਰ ਨੇ ਇੱਥੇ ਲੋਅਰ ਦੇ ਵੀ।
हाँ हेलो, बढ़िया बढ़िया।
ਲਓ ਜੀ,
हाँ हाँ,
ਬਾਕੀ ਸਾਈਜ਼ ਹੈਗੇ ਨੇ ਡਿਫਰੈਂਟ ਡਿਫਰੈਂਟ ਕਾਫੀ।
नहीं
ਆ ਬਲੂ ਕਲਰ ਦੇ ਵਿੱਚ ਆ ਗਈ, ਦੇਖ ਸਕਦੇ ਹੋ।
बोलो, कहाँ पे
ਆ ਜਾਰਡਨ ਦੇ ਵਿੱਚ ਆ ਗਈ, ਜਾਰਡਨ ਦਾ ਜਿਹੜਾ ਇਹਦੇ ਤੇ ਲੋਗੋ ਲੱਗਿਆ ਹੋਇਆ।
हैं
ਲਓ ਦੇਖ ਸਕਦੇ ਹੋ ਤੁਸੀਂ,
यार? यहाँ पे तो कोई नहीं है ना दुकानों पे,
ਆਹ ਦੇਖ ਸਕਦੇ ਹੋ ਐਡੀਡਾਸ ਦੀ ਆ ਗਈ।
या तो बच्चे को बिठाओ यहाँ पे,
ਐਵੇਂ ਦਾ ਸਾਰਾ ਕੱਪੜਾ ਤੁਹਾਨੂੰ ਇੱਥੋਂ ਜਿਹੜਾ ਮਿਲ ਜੂਗਾ। ਆ ਲੋਰਾਂ ਹੀ ਲੋਰਾਂ ਪਈਆਂ ਨੇ, ਦੇਖੋ ਤੁਸੀਂ ਕਿੰਨੀ ਕੁਆਂਟੀਟੀ ਹੈ ਜਿਹੜੀ ਲੋਰਾਂ ਦੀ।
पूछ ले।
ਲਓ ਜੀ, ਐਵੇਂ ਦਾ ਸਾਰਾ ਕੱਪੜਾ ਇੱਥੇ ਜਿਹੜਾ ਹੈਗਾ ਤੁਹਾਨੂੰ ਦਿਖਾਇਆ ਹਨਾ। ਟੀ ਸ਼ਰਟਾਂ, ਲੋਰਾਂ ਜਿਹੜੀਆਂ ਦਿਖਾਈਆਂ, ਇੱਥੋਂ ਤੁਸੀਂ ਲੈ ਕੇ ਜਿਹੜੀਆਂ ਜਾ ਸਕਦੇ ਹੋ। ਲਓ ਜੀ, ਤੇ ਇੱਧਰ ਅੱਗੇ ਚੱਲਦੇ ਹਾਂ, ਹੋਰ ਸਾਰਾ ਤੁਹਾਨੂੰ ਦਿਖਾਉਣੇ ਆ। ਅੱਛਾ, ਸ਼ੂਜ਼ ਦੇਖ ਸਕਦੇ ਹੋ, ਸ਼ੂਜ਼ ਦੀ ਬਹੁਤ ਸਾਰੀ ਕੁਆਂਟੀਟੀ ਇੱਥੇ। ਕੀ ਪ੍ਰਾਈਸ ਆ ਬਾਈ ਸ਼ੂਜ਼ ਦਾ? ਕੀ ਪ੍ਰਾਈਸ ਆ ਸ਼ੂਜ਼ ਦਾ? ਪੰਜ ਸੌ। ਇਹ ਪੰਜ ਪੰਜ ਸੌ ਦੇ ਜਿਹੜੇ ਸ਼ੂਜ਼ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਵਾਲਾ, ਨਾਈਕ ਦੇ ਨੇ। ਪੰਜ ਸੌ ਰੁਪਏ ਪ੍ਰਾਈਸ ਆ ਸਿਰਫ ਇਹਨਾਂ ਦਾ। ਪੰਜ ਸੌ ਦੇ ਵਿੱਚੋਂ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ। ਆ ਹੋਰ ਬਹੁਤ ਸਾਰੇ ਪਏ ਨੇ, ਦੇਖੋ ਜਿਹੜੇ ਪਸੰਦ ਆਉਂਦੇ ਨੇ। ਵਾਈਟ ਦੇ ਵਿੱਚ ਵੀ ਬਹੁਤ ਸਾਰੀ ਇੱਥੇ ਕੁਆਂਟੀਟੀ ਜਿਹੜੀ ਪਈ ਹੈ। ਦੇਖੋ ਸਾਰੇ ਸ਼ੂਜ਼ ਹੀ ਸ਼ੂਜ਼ ਨੇ ਇਹ। ਤੇ ਆ ਲੇਡੀਜ਼ ਦੇ ਦੀਆਂ ਵੀ ਹੈਗੀਆਂ ਨੇ ਇੱਥੇ। ਲਓ ਜੀ, ਜੈਂਟਸ ਲੇਡੀਜ਼ ਸਾਰੇ ਤੁਹਾਨੂੰ ਇੱਥੋਂ ਮਿਲ ਜਾਣਗੇ।
ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਕਲਰ ਜਿਹੜੇ ਇੱਥੋਂ ਸ਼ੂਜ਼ ਦੇ, ਕੱਪੜਿਆਂ ਦੇ ਜਿਹੜੇ ਮਿਲ ਜਾਂਦੇ ਨੇ। ਤੇ ਆਹ ਦੇਖ ਸਕਦੇ ਹੋ ਤੁਸੀਂ, ਸ਼ਰਟਾਂ ਹੀ ਸ਼ਰਟਾਂ ਪਈਆਂ ਨੇ। ਆਹ ਜੈਂਟਸ ਵਾਲੀਆਂ ਸ਼ਰਟਾਂ ਨੇ, ਪੈਂਟਾਂ, ਸ਼ਰਟਾਂ ਹਨਾ, ਇੱਥੇ ਜਿਹੜੀਆਂ ਡਿਸਪਲੇ ਕਰਕੇ ਲਾਈਆਂ ਹੋਈਆਂ ਨੇ, ਦੇਖ ਸਕਦੇ ਹੋ। ਕੀ ਪ੍ਰਾਈਸ ਹੈ ਜੀ ਪੈਂਟ ਦਾ?
ਪੈਂਟ ਦੇ ਕਾਟਨ ਪੈਂਟ ਦੋ ਸੌ ਪੰਜਾਹ ਹੈ ਜੀ, ਕਾਰਗੋ ਤਿੰਨ ਸੌ ਪੰਜਾਹ ਹੈ।
ਹਾਂਜੀ, ਠੀਕ ਹੈ ਜੀ। ਆਹ ਦੇਖ ਸਕਦੇ ਹੋ, ਕਾਟਨ ਦੀਆਂ ਪੈਂਟਾਂ ਨੇ, ਬਹੁਤ ਸਾਰੀ ਕੁਆਂਟੀਟੀ ਇੱਥੇ, ਬਹੁਤ ਸਾਰੇ ਕਲਰ ਨੇ ਹਨਾ। ਤੇ ਆਹ ਕਾਰਗੋ ਦੇ ਵਿੱਚ ਆ ਗਈਆਂ। ਲਓ, ਇੰਨੀ ਇਹ ਸ਼ਰਟਸ, ਇਹਦੇ ਕੀ ਪ੍ਰਾਈਸ ਹੈ ਜੀ?
ਇਹ ਸ਼ਰਟਸ ਹੈ ਜੀ, ਕਾਟਨ ਸ਼ਰਟ ਦੋ ਸੌ ਪੰਜਾਹ।
ਦੋ ਸੌ ਪੰਜਾਹ, ਠੀਕ
ਆ ਉਧਰ ਸ਼ਰਟਸ ਟੀ ਸ਼ਰਟਸ ਨੇ,
ਠੀਕ ਹੈ। ਉਹ ਵੀ ਦੋ ਦੋ ਪੰਜਾਹ। ਇਹ ਸਾਰਾ ਇੱਥੇ ਦੋ ਸੌ ਪੰਜਾਹ ਹੋਆ, ਢਾਈ ਢਾਈ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲ ਜੂ। ਆਹ ਸ਼ਰਟਾਂ ਦੇਖ ਸਕਦੇ ਹੋ, ਬਹੁਤ ਸਾਰੇ ਇੱਥੇ ਕਲਰ ਡਿਜ਼ਾਈਨ ਜਿਹੜੇ ਮਿਲ ਜਾਣਗੇ ਤੁਹਾਨੂੰ ਹਨਾ। ਚੈੱਕ ਦੇ ਵਿੱਚ ਵੀ ਨੇ, ਸਾਫ਼ ਵੀ ਨੇ ਹਨਾ। ਲਓ ਜੀ, ਤੇ ਇੱਧਰ ਆ ਕੁਛ ਟੀ ਸ਼ਰਟਾਂ ਲਾਈਆਂ ਹੋਈਆਂ ਨੇ।
ਇਹ ਹਾਫ ਬਾਜੂ ਵੀ ਦਿਖਾਓ ਜੀ,
ਅੱਛਾ, ਇਹ ਵੀ ਇਹ ਵੀ ਦੋ ਸੌ ਪੰਜਾਹ ਜੀ।
ਇਹ ਵੀ ਦੋ ਸੌ ਪੰਜਾਹ।
ਆਹ ਹਾਫ ਬਾਜੂ ਨੇ, ਇਹ ਤੁਸੀਂ ਦੇਖ ਸਕਦੇ ਹੋ ਇੱਥੇ। ਲਓ ਜੀ, ਐਵੇਂ ਦੀਆਂ ਤੁਹਾਨੂੰ ਸਾਰੀਆਂ ਮਿਲ ਜਾਣਗੀਆਂ। ਬਹੁਤ ਸੋਹਣਾ ਚੈੱਕ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਇਹਨਾਂ ਤੇ ਜਿਹੜਾ ਬਣਿਆ ਹੋਇਆ।
ਇਹ ਡੇਢ ਸੌ ਦੇ।
ਇਹ ਡੇਢ ਸੌ ਦੀ ਹੈ ਜੀ, ਠੀਕ ਹੈ। ਆਹ ਡੇਢ ਡੇਢ ਸੌ ਰੁਪਿਆ ਪ੍ਰਾਈਸ ਆ ਇਹ ਟੀ ਸ਼ਰਟ ਦਾ, ਜਿਹੜੀ ਤੁਸੀਂ ਦੇਖ ਸਕਦੇ ਹੋ ਨਾ ਵੀਡੀਓ ਦੇ ਵਿੱਚ। ਬਾਕੀ ਹੋਰ ਬਹੁਤ ਸਾਰੇ ਕਲਰ ਇੱਥੇ ਪਏ ਨੇ, ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ ਹਨਾ।
ਜੀਨ ਦੀਆਂ ਪੈਂਟਾਂ ਵੀ ਦਿਖਾਓ, ਤਿੰਨ ਸੌ ਪੰਜਾਹ।
ਠੀਕ ਹੈ ਜੀ, ਹਾਂਜੀ। ਤੇ ਤਿੰਨ ਸੌ ਪੰਜਾਹ ਜੀ, ਠੀਕ ਹੈ। ਸ਼ਰਟਾਂ, ਟੀ ਸ਼ਰਟਾਂ ਢਾਈ ਸੌ ਰੁਪਈਏ, ਪੈਂਟਾਂ ਸਾਢੇ ਤਿੰਨ ਸੌ ਰੁਪਈਏ ਹਨਾ, ਇੰਨੇ ਇੰਨੇ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ। ਆਹ ਜੀਨਸ ਦੀ ਦੇਖ ਸਕਦੇ ਹੋ ਤੁਸੀਂ ਕਿੰਨੀ ਇੱਥੇ ਜਿਹੜੀ ਕੁਆਂਟੀਟੀ ਪਈ ਹੈ। ਆਹ ਦੇਖੋ, ਆਹ ਜੀਨਸ ਨੇ। ਲਓ ਜੀ, ਜਿਵੇਂ ਆਪਾਂ ਦੁਕਾਨ ਦੇ ਵਿੱਚੋਂ ਲੈਂਦੇ ਆ, ਉਸੇ ਤਰ੍ਹਾਂ ਦੀਆਂ ਜੀਨ ਦੀਆਂ ਪੈਂਟਾਂ ਨੇ। ਲਓ, ਸਾਰੇ ਕਲਰ ਨੇ ਇੱਥੇ, ਡਾਰਕ, ਲਾਈਟ ਹਨਾ। ਦੇਖੋ, ਬਲੈਕ ਆ, ਪਿਓਰ ਬਲੈਕ ਬਲੈਕ ਵੀ ਮਿਲ ਜੂਗੀ, ਵਾਈਟ। ਸਾਈਜ਼ ਸਾਰੇ ਮਿਲ ਜਾਣਗੇ, ਸਾਰੇ ਸਾਈਜ਼ ਮਿਲ ਜਾਣਗੇ ਬਾਈ ਕਹਿੰਦੇ। ਬਾਕੀ ਕਲਰ ਤੁਸੀਂ ਦੇਖ ਲਏ, ਕਿੰਨੀ ਆਪਸ਼ਨਸ ਨੇ ਕਲਰ ਦੀਆਂ। ਲਓ ਜੀ, ਐਵੇਂ ਦਾ ਸਾਰਾ ਕੱਪੜਾ ਇੱਥੋਂ ਜਿਹੜਾ ਮਿਲ ਜੂਗਾ ਤੁਹਾਨੂੰ। ਆ ਸ਼ਰਟਾਂ ਤੁਹਾਨੂੰ, ਟੀ ਸ਼ਰਟਾਂ ਆਪਾਂ ਦਿਖਾਈਆਂ ਨੇ ਹਨਾ, ਤੇ ਤੇ ਉਧਰ ਟੀ ਸ਼ਰਟਾਂ ਵੀ ਦਿਖਾਉਣੇ ਆ।
इसका भाई मेरे साथ था,
ਆਹ ਟੀ ਸ਼ਰਟਾਂ ਦੇਖ ਸਕਦੇ ਹੋ।
जैसे मेरे ये दो स्टैंड लगे इसका ये साथ वाला था।
ਲਓ ਜੀ, ਇਹ ਸਾਰੀਆਂ ਟੀ ਸ਼ਰਟਾਂ ਕਾਲਰ ਵਾਲੀਆਂ ਨੇ, ਬਹੁਤ ਸਾਰੇ ਕਲਰ ਨੇ ਇਹਨਾਂ ਦੇ ਵਿੱਚ ਵੀ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਕਲਰ ਦੇਖੋ, ਬਹੁਤ ਸੋਹਣਾ ਹਨਾ। ਕੁਆਂਟੀਟੀ ਬਹੁਤ ਮਿਲ ਜੂ ਤੁਹਾਨੂੰ ਕਲਰ ਦੀ ਇੱਥੇ, ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ। ਤੇ ਇੱਧਰ ਕੁਝ ਜਵੈਲਰੀ ਵੀ ਹੈਗੀ ਹੈ। ਕੀ ਪ੍ਰਾਈਸ ਆ ਬਾਈ?
ਅਲੱਗ ਅਲੱਗ ਪ੍ਰਾਈਸ, ਸੌ, ਡੇਢ ਸੌ, ਦੋ ਸੌ ਪਚਾਸ।
ਠੀਕ ਠੀਕ ਹੈ, ਸੌ, ਡੇਢ ਸੌ, ਦੋ ਸੌ ਪੰਜਾਹ, ਉਹ ਤੁਹਾਡੇ ਅਕੋਰਡਿੰਗ ਹੈ, ਤੁਸੀਂ ਕਿਹੜਾ ਅੱਛਾ ਚੂਜ਼ ਕਰਦੇ ਹੋ, ਸਿਲੈਕਟ ਕਰਦੇ ਹੋ ਹਨਾ। ਲਓ ਜੀ, ਐਵੇਂ ਦਾ ਸਾਰਾ ਸਮਾਨ ਵੀ ਇੱਥੇ ਜਿਹੜਾ ਮਿਲ ਜਾਂਦਾ। ਜਵੈਲਰੀ ਹੋ ਗਈ ਜਿਵੇਂ ਹਨਾ, ਕੱਪੜੇ ਤੁਹਾਨੂੰ ਦਿਖਾਏ ਨੇ। ਤੇ ਇੱਧਰ ਵੀ ਆ ਕੁਛ ਦੇਖ ਸਕਦੇ ਹੋ, ਸਾਰੇ ਟੌਪ ਆ ਗਏ। ਇਹਨਾਂ ਦਾ ਪ੍ਰਾਈਸ ਵੀ ਆਪਾਂ ਪਤਾ ਕਰਦੇ ਹਾਂ।
ਕੁੜਤੇ ਟੌਪ ਹਨਾ ਸਾਰੇ ਤੁਹਾਨੂੰ ਇੱਥੋਂ ਮਿਲ ਜਾਣਗੇ। ਕੀ ਪ੍ਰਾਈਸ ਆ ਬਾਈ ਇਹਨਾਂ ਦਾ? Fifty rupees. ਇਹ ਪੰਜਾਹ ਪੰਜਾਹ ਰੁਪਈਆਂ ਦੇ ਵਿੱਚ ਨੇ। ਦੇਖੋ ਤੁਸੀਂ, ਇਹ ਤੋਂ ਵੱਡੀ ਆਫਰ ਕੀ ਹੋ ਸਕਦੀ ਆ। ਆ ਅਲੱਗ-ਅਲੱਗ ਡਿਜ਼ਾਈਨ ਨੇ ਜਿਹੜੇ ਟੌਪ ਦੇ, ਦੇਖ ਸਕਦੇ ਹੋ। ਲਓ ਜੀ, ਸਾਈਜ਼ ਸਾਰੇ ਮਿਲ ਜਾਣਗੇ ਬਾਈ, ਸਾਰੇ ਸਾਈਜ਼ ਮਿਲ ਜਾਣਗੇ ਬਾਈ ਕਹਿੰਦੇ। ਕਲਰ ਤੁਸੀਂ ਦੇਖ ਹੀ ਲਏ ਹਨਾ, ਕਿੰਨੇ ਸਾਰੇ ਕਲਰ ਨੇ, ਆਹ ਦੇਖ ਸਕਦੇ ਹੋ ਲੈ ਤੁਸੀਂ। ਲਓ ਜੀ, ਪੰਜਾਹ ਪੰਜਾਹ ਰੁਪਏ ਦੇ ਵਿੱਚ ਆਹ ਦੇਖੋ, ਬਹੁਤ ਆਪਸ਼ਨ ਹੈ ਇੱਥੇ, ਕਲਰ ਆਪਸ਼ਨਸ ਵੀ ਮਿਲ ਜਾਣਗੀਆਂ ਤੁਹਾਨੂੰ ਹਨਾ। ਲਓ ਜੀ, ਆਹ ਪੈਂਟਾਂ ਇੱਥੇ ਦੇਖ ਸਕਦੇ ਹੋ। ਐਵੇਂ ਦਾ ਸਾਰਾ ਕੱਪੜਾ ਜਿਹੜਾ ਤੁਹਾਨੂੰ ਇੱਥੇ ਮਿਲ ਜੂ। ਤੇ ਇੱਧਰ ਕੁਛ ਆ ਲੋਰਾਂ ਵਗੈਰਾ ਵੀ ਹੈਗੀਆਂ ਨੇ, ਇਹ ਵੀ ਆਪਾਂ ਸਾਰੀਆਂ ਦੇਖਦੇ ਹਾਂ। ਉੱਧਰ ਕੀ ਪ੍ਰਾਈਸ ਆ ਬਾਈ ਲੋਅਰ ਦਾ? ਸਾਢੇ ਚਾਰ ਸੌ। ਇਹ ਸਾਢੇ ਸਾਢੇ ਚਾਰ ਸੌ ਦੀ ਲੋਅਰ ਇੱਥੇ ਤੁਸੀਂ ਦੇਖ ਸਕਦੇ ਹੋ। ਕਾਫੀ ਸਾਰੇ ਕਲਰ ਨੇ, ਬਲੂ ਆ ਗਿਆ ਹਨਾ, ਗ੍ਰੀਨ ਆ ਗਿਆ। ਲਓ ਜੀ, ਕਲਰ ਆਪਸ਼ਨਸ ਇੱਥੇ ਬਹੁਤ ਜ਼ਿਆਦਾ ਨੇ। ਤੇ ਇਹਦਾ ਸਾਢੇ ਤਿੰਨ ਸੌ ਰੁਪਏ ਪ੍ਰਾਈਸ ਆ, ਦੇਖ ਸਕਦੇ ਹੋ। ਇਹ ਥੋੜ੍ਹਾ ਜਿਹਾ ਹੋਰ ਤਰੀਕੇ ਦਾ ਕੱਪੜਾ, ਉਹ ਥੋੜ੍ਹਾ ਜਿਹਾ ਹੋਰ ਤਰੀਕੇ ਦਾ, ਅਲੱਗ-ਅਲੱਗ ਤਰ੍ਹਾਂ ਦੇ ਆਰਟੀਕਲ ਨੇ। ਤੇ ਉੱਪਰ ਟੀ-ਸ਼ਰਟਾਂ ਬਹੁਤ ਸਾਰੀਆਂ ਇੱਥੇ ਡਿਸਪਲੇ ਜਿਹੜੀਆਂ ਕੀਤੀਆਂ ਹੋਈਆਂ ਨੇ। ਆ ਕਾਲਰ ਵਾਲੀਆਂ ਟੀ-ਸ਼ਰਟਾਂ ਵੀ ਜਿਹੜੀਆਂ ਇੱਥੇ ਮਿਲ ਜਾਂਦੀਆਂ ਨੇ। ਲਓ ਜੀ, ਹਰੇਕ ਦਾ ਇੱਥੇ ਕੱਪੜਾ ਜਿਹੜਾ ਮਿਲ ਜਾਂਦਾ, ਛੋਟੇ ਬੱਚਿਆਂ ਦਾ, ਵੱਡੇ ਬੱਚਿਆਂ ਦਾ ਹਨਾ, ਹਰੇਕ ਵਾਸਤੇ ਜਿਹੜਾ ਕੱਪੜਾ ਮਿਲ ਜੂ। ਤੇ ਇੱਧਰਲੀ ਸਾਈਡ ਆਹ ਜਿਹੜਾ ਲੇਡੀਜ਼ ਵਾਲਾ ਸੈਕਸ਼ਨ ਹੈ, ਇੱਥੇ ਬਹੁਤ ਕੱਪੜੇ ਨੇ ਕੁੜੀਆਂ ਵਾਲੇ। ਇਹਦੇ ਬਾਰੇ ਆਪਾਂ ਜਿਹੜਾ ਸਾਰਾ ਪ੍ਰਾਈਸ ਪਤਾ ਕਰਦੇ ਹਾਂ। ਇੱਥੇ ਤੁਸੀਂ ਦੇਖੋ ਬਹੁਤ ਸਾਰੇ ਕੁੜਤੇ ਜਿਹੜੇ ਲੱਗੇ ਹੋਏ ਨੇ ਹਨਾ। ਆਹ ਤੁਹਾਡੀ ਸ਼ਾਪ ਆ ਬਾਈ ਇੱਧਰ? ਇਹ ਕੀ ਪ੍ਰਾਈਸ ਹੈ ਇਹਨਾਂ ਦਾ, ਆਹ ਕੁੜਤਿਆਂ ਦਾ?
पाँच सौ अलग अलग है भाई।
ਅੱਛਾ ਠੀਕ ਹੈ ਜੀ, ਟੂ ਫਿਫਟੀ, ਠੀਕ ਹੈ ਠੀਕ ਹੈ, ਟੂ ਫਿਫਟੀ, ਢਾਈ ਸੌ ਤੋਂ ਸਟਾਰਟ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ।
फिफ्टी टॉप से स्टार्ट है भाई।
ਆਹ ਐਵੇਂ ਦੇ ਨੇ ਇੱਥੇ ਕਲਰ ਬਹੁਤ, ਤੁਸੀਂ ਦੇਖੋ ਰੈੱਡ ਕਲਰ ਆ ਗਿਆ ਹਨਾ, ਗ੍ਰੀਨ, ਯੈਲੋ, ਬਹੁਤ ਸਾਰੀਆਂ ਕਲਰ ਆਪਸ਼ਨਸ ਨੇ। ਆਹ ਟੌਪ ਦੇਖ ਸਕਦੇ ਹੋ ਇੱਥੇ।
फोन तो दिखा, मैं चला रहा आ गया, दोबारा आ गई।
ਲਓ ਜੀ, ਤੇ ਇੱਧਰ ਆਹ ਕੁਛ ਕੁੜਤੇ ਦੇਖ ਸਕਦੇ ਹੋ, ਇਹਨਾਂ ਦੇ ਅਲੱਗ-ਅਲੱਗ ਪ੍ਰਾਈਸ ਨੇ ਜਿਹੜੇ ਹਨਾ। ਲਓ ਜੀ, ਬਹੁਤ ਸਾਰੇ ਕਲਰ ਇੱਥੇ ਹੈਗੇ ਨੇ, ਦੇਖੋ ਦੇਖ ਸਕਦੇ ਹੋ ਤੁਸੀਂ। ਇੱਧਰ ਵੀ ਕੁਛ ਕੁ ਡਿਸਪਲੇ ਕੀਤੇ ਹੋਏ ਨੇ।
मुझे ले जा, मैं
ਇਹ ਸਾਈਡ ਆ ਕੇ ਕੁੜੀਆਂ ਵਾਲੇ ਕੱਪੜੇ ਨੇ ਸਾਰੇ। ਜਦੋਂ ਤੁਸੀਂ ਸੇਲ ਦੇ ਵਿੱਚ ਅੱਗੇ ਆਓਗੇ ਨਾ, ਬਿਲਕੁਲ ਲਾਸਟ ਦੇ ਵਿੱਚ ਆ ਕੇ, ਤੇ ਇੱਥੇ ਤੁਹਾਨੂੰ ਇਹ ਜਿਹੜੇ ਮਿਲ ਜਾਣਗੇ।
अपने अपनी मंदिर आ गई में भी पचास तीन सौ भाई।
ਲਓ ਜੀ, ਇਹਦਾ ਕੀ ਪ੍ਰਾਈਸ ਆ ਬਾਈ? ਤਿੰਨ ਸੌ ਆ, ਤਿੰਨ ਸੌ ਰੁਪਈਆਂ ਦੇ ਵਿੱਚ ਤੁਹਾਨੂੰ ਮਿਲ ਜੂ ਇੱਥੇ। ਦੇਖੋ ਬਹੁਤ ਸਾਰੇ ਨੇ ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ, ਦੇਖ ਸਕਦੇ ਹੋ ਤੁਸੀਂ ਇੱਥੇ। ਲਓ ਜੀ, ਤੇ ਅੱਗੇ ਚੱਲਦੇ ਹਾਂ, ਅੱਗੇ ਸਾਰੀ ਮਾਰਕੀਟ ਆਪਾਂ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਜਿਵੇਂ ਦੱਸਿਆ ਤੁਹਾਨੂੰ, ਇਹ ਬੁੱਧਵਾਰ ਦੇ ਦਿਨ ਇੱਥੇ ਸਬਜ਼ੀ ਮੰਡੀ ਲੱਗਦੀ ਹੈ, ਬਾਕੀ ਸਾਰਾ ਹਫਤਾ ਇਹ ਜਿਹੜੀ ਸੇਲ ਓਪਨ ਹੁੰਦੀ ਹੈ। ਤੇ ਆ ਇੱਥੇ ਦੇਖ ਸਕਦੇ ਹੋ ਕੁਛ। ਕੀ ਪ੍ਰਾਈਸ ਆ ਬਾਈ ਇਹਨਾਂ ਦਾ? ਤਿੰਨ ਸੌ ਹੈ, ਤਿੰਨ ਸੌ ਰੁਪਈਆਂ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ ਜਿਹੜੀਆਂ ਸਾਰੀਆਂ। ਲਓ ਜੀ, ਐਵੇਂ ਦੀ ਇਹ ਸਾਰੇ ਆਰਟੀਕਲ ਨੇ ਇੱਥੇ ਅਲੱਗ-ਅਲੱਗ।
ਆ ਵੀ ਸੇਮ ਪ੍ਰਾਈਸ ਹੈ ਜੀ?
ये टू फिफ्टी की
ਇਹ ਟੂ ਫਿਫਟੀ ਹੈ। ਆਹ ਟੂ ਫਿਫਟੀ ਦੇ ਵਿੱਚ ਦੇਖ ਸਕਦੇ ਹੋ। ਲਓ ਜੀ, ਟੂ ਫਿਫਟੀ ਦੇ ਵਿੱਚ ਐਵੇਂ ਦੀਆਂ ਤੁਹਾਨੂੰ ਮਿਲਣਗੇ ਇੱਥੋਂ ਜੁੱਤੀਆਂ। ਆਹ ਕੋਈ ਸਲੀਪਰ ਦੇਖ ਸਕਦੇ ਹੋ। ਸਾਰੀਆਂ ਚੀਜ਼ਾਂ ਤੁਹਾਨੂੰ ਇਹ ਸੇਲ ਦੇ ਵਿੱਚੋਂ ਮਿਲ ਜਾਣਗੀਆਂ। ਟੌਪ ਹੋ ਗਏ ਜਿਵੇਂ ਹਨਾ, ਤੇ ਆਹ ਜੁੱਤੀਆਂ ਹੋ ਗਈਆਂ, ਹਰੇਕ ਚੀਜ਼ ਤੁਹਾਨੂੰ ਇੱਥੋਂ ਜਿਹੜੀ ਮਿਲ ਜੂਗੀ ਇਹ ਸੇਲ ਦੇ ਵਿੱਚੋਂ। ਆਹ ਸਾਰੇ ਕੁੜੀਆਂ ਵਾਲੇ ਜਿਹੜੇ ਇੱਥੇ ਡਿਸਪਲੇ ਕੀਤੇ ਹੋਏ ਨੇ ਹਨਾ, ਆਹ ਵੀ ਟੌਪ ਸਾਰੇ ਕੁੜੀਆਂ ਵਾਲੇ ਨੇ ਇੱਥੇ ਜਿਹੜੇ ਡਿਸਪਲੇ ਕੀਤੇ ਹੋਏ ਨੇ। ਪ੍ਰਾਈਸ ਆਪਾਂ ਤੁਹਾਨੂੰ ਸਾਰੇ ਦੱਸੇ ਦਿੱਤੇ ਵੀ ਇੰਨੇ ਕੁ ਪ੍ਰਾਈਸ ਦੇ ਵਿੱਚ ਜਿਹੜੇ ਕੱਪੜੇ ਇੱਥੇ ਮਿਲ ਜਾਂਦੇ ਨੇ। ਇਹ ਜਿਹੜੀ ਸੇਲ ਹੈ ਪੰਦਰਾਂ ਸੈਕਟਰ ਦੀ, ਇੰਨੇ ਕੁ ਰੇਟ ਦੇ ਵਿੱਚ ਤੁਹਾਨੂੰ ਇੱਥੋਂ ਜਿਹੜਾ ਮਿਲ ਜੂ ਸਮਾਨ। ਤੇ ਅੱਗੇ ਵਾਲੇ ਪਾਸੇ ਕੁਛ ਆ ਟੈਡੀ ਬੀਅਰ ਐਵੇਂ ਦੀਆਂ ਚੀਜ਼ਾਂ ਵੀ ਜਿਹੜੀਆਂ ਹੈਗੀਆਂ ਨੇ, ਆਹ ਦੇਖ ਸਕਦੇ ਹੋ। ਆਹ ਟੈਡੀ ਬੀਅਰ ਪਏ ਨੇ ਕਿੰਨੇ ਸਾਰੇ। ਇਹ ਕੀ ਪ੍ਰਾਈਸ ਆ ਬਾਈ ਇਹਨਾਂ ਦਾ? ਕੀ ਪ੍ਰਾਈਸ ਹੈ?
क्या है बताइए?
ਤਿੰਨ ਸੌ। ਇਹ ਅਲੱਗ-ਅਲੱਗ ਆ ਜਾਂ ਸਾਰਿਆਂ ਦਾ ਤਿੰਨ ਸੌ? ਅਲੱਗ-ਅਲੱਗ ਹੈ, ਅਲੱਗ-ਅਲੱਗ ਪ੍ਰਾਈਸ ਹੈ ਇੱਥੇ ਦੇਖ ਸਕਦੇ ਹੋ। ਜਿਵੇਂ ਆਹ ਵਾਲਾ ਹਨਾ, ਇਹਦਾ ਤਿੰਨ ਸੌ ਰੁਪਇਆ ਪ੍ਰਾਈਸ ਆ, ਜਿਹੜਾ ਤੁਸੀਂ ਸਿਲੈਕਟ ਕਰੋਗੇ ਉਹਦੇ ਅਕੋਰਡਿੰਗ ਹੈ। ਤੇ ਆਹ ਆ ਗਿਆ ਜਿਵੇਂ ਹਨਾ, ਅਲੱਗ-ਅਲੱਗ ਤਰੀਕੇ ਦੇ ਨੇ, ਬਹੁਤ ਸਾਰੇ ਨੇ ਇੱਥੇ। ਲਓ ਜੀ, ਕੱਪੜਿਆਂ ਦੇ ਨਾਲ ਨਾਲ ਐਵੇਂ ਦੀਆਂ ਚੀਜ਼ਾਂ ਵੀ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਜਿਹੜੀਆਂ ਮਿਲ ਜਾਣਗੀਆਂ, ਦੇਖ ਸਕਦੇ ਹੋ। ਤੇ ਇੱਧਰੋਂ ਅੱਗੇ ਚੱਲਦੇ ਹਾਂ, ਅੱਗਿਓਂ ਸਾਰੀ ਇਹ ਮਾਰਕੀਟ ਆਪਾਂ ਜਿਹੜੀ ਦੇਖਦੇ ਹਾਂ। ਤੇ ਆਹ ਸੌਕਸ ਹੋ ਗਈਆਂ ਜਿਵੇਂ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੋਂ ਮਾਰਕੀਟ ਦੇ ਵਿੱਚੋਂ ਜਿਹੜੀਆਂ ਮਿਲ ਜਾਂਦੀਆਂ ਨੇ। ਲਓ ਜੀ, ਕਾਫੀ ਵੱਡੀ ਇਹ ਜਿਹੜੀ ਸੇਲ ਲੱਗਦੀ ਹੈ। ਇੱਧਰ ਤੁਸੀਂ ਦੇਖੋ ਸਾਰੇ ਦੁਕਾਨਾਂ ਹੀ ਦੁਕਾਨਾਂ ਨੇ ਹਨਾ, ਬਹੁਤ ਦੂਰ ਦੂਰ ਤੱਕ ਇੱਥੇ ਕੱਪੜਾ ਹੀ ਕੱਪੜਾ ਜਿਹੜਾ ਪਿਆ ਹੁੰਦਾ ਸਾਰਾ। ਤੁਸੀਂ ਦੇਖੋ ਕੁੜੀਆਂ ਵਾਲੇ ਆ ਗਏ ਟੌਪ ਹਨਾ। ਲਓ ਜੀ, ਆਹ ਜੀਨਸ ਦੇਖ ਸਕਦੇ ਹੋ ਸਾਰੀਆਂ। ਕੀ ਪ੍ਰਾਈਸ ਆ ਬਾਈ ਜੀਨ ਦਾ?
तीन सौ पचास।
ਤਿੰਨ ਸੌ ਪੰਜਾਹ, ਸਾਢੇ ਤਿੰਨ ਸੌ ਦੀਆਂ ਨੇ ਇਹ ਜੀਨਸ। ਲਓ ਜੀ, ਬਹੁਤ ਸਾਰੇ ਕਲਰ ਨੇ ਇੱਥੇ, ਸਾਈਜ਼ ਸਾਰੇ ਮਿਲ ਜਾਣਗੇ ਬਾਈ। ਲਓ ਜੀ, ਆਹ ਇੱਧਰ ਸ਼ਰਟਾਂ ਪਈਆਂ ਨੇ। ਸ਼ਰਟ ਦਾ ਕੀ ਪ੍ਰਾਈਸ ਆ ਬਾਈ? ਸੌ ਰੁਪਈਆ। ਆਹ ਦੇਖੋ, ਆਹ ਸ਼ਰਟ ਦਾ ਬਲੂ ਕਲਰ ਦੀ ਹੈ ਨਾ ਆ ਗਈ। ਐਵੇਂ ਦੀਆਂ ਹੋਰ ਬਹੁਤ ਸਾਰੀਆਂ ਨੇ। ਆਹ ਛੋਟੇ ਚੈੱਕ ਦੇ ਵਿੱਚ ਮਿਲ ਜੂਗੀ। ਲਓ ਜੀ, ਆਹ ਵਾਈਟ ਆ ਗਈਆਂ, ਸਾਰਾ ਵਾਈਟ ਹੀ ਵਾਈਟ ਸ਼ਰਟਾਂ ਨੇ ਇੱਥੇ ਦੇਖ ਸਕਦੇ ਹੋ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਦੇਖਦੇ ਹਾਂ ਜਾ ਕੇ। ਕੱਪੜਿਆਂ ਦੀ ਕੁਆਂਟੀਟੀ ਇੱਥੇ ਬਹੁਤ ਜ਼ਿਆਦਾ। ਹਾਂ, ਇੱਥੇ ਸਾਰੇ ਕੁੜੀਆਂ ਵਾਲੇ ਜਿਹੜੇ ਡਿਸਪਲੇ ਕੀਤੇ ਹੋਏ ਨੇ, ਡੇਢ ਡੇਢ ਦੋ ਦੋ ਸੌ ਰੁਪਈਆ ਜਿਨ੍ਹਾਂ ਦਾ ਜਿਹੜਾ ਸਾਰਾ ਪ੍ਰਾਈਸ ਹੈ, ਤੁਹਾਨੂੰ ਇੰਨੇ ਕੁ ਪ੍ਰਾਈਸ ਦੇ ਵਿੱਚ ਮਿਲ ਜੂ ਮਿਲ ਜਾਣਗੀਆਂ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਬਹੁਤ ਸਾਰਾ ਕੱਪੜਾ ਦੇਖੋ, ਆਹ ਸਾਰਾ ਕੁੜੀਆਂ ਵਾਲੀ ਨੇ। ਲਓ ਜੀ, ਆਹ ਟੌਪ ਆ ਗਏ ਸਾਰੇ।
ਤੇ ਆ ਕੁਛ ਛੋਟੇ ਬੱਚਿਆਂ ਵਾਲੇ ਕੱਪੜੇ ਹਨਾ, ਐਵੇਂ ਦੀਆਂ ਸਾਰੇ ਇੱਥੇ ਚੀਜ਼ਾਂ ਮਿਲ ਜਾਣਗੀਆਂ। ਕੀ ਪ੍ਰਾਈਸ ਆ ਬਾਈ ਜੀਨ ਦਾ?
ਸਾਢੇ ਤਿੰਨ ਸੌ ਰੁਪਏ।
ਸਾਢੇ ਤਿੰਨ ਸੌ ਰੁਪਏ ਪ੍ਰਾਈਸ ਆ ਜੀਨ ਦਾ। ਸਾਈਜ਼ ਸਾਰੇ ਇੱਥੇ ਮਿਲ ਜਾਣਗੇ। ਸਾਢੇ ਤਿੰਨ ਸੌ ਦੇ ਵਿੱਚ ਜਿਹੜੀ ਤੁਹਾਨੂੰ ਜੀਨ ਮਿਲ ਜੂ। ਆਹ ਕੁੜੀਆਂ ਵਾਲੀਆਂ ਆ ਗਈਆਂ ਜਿਹੜੀਆਂ ਸਾਰੀਆਂ। ਟੂ ਫਿਫਟੀ ਹੈ ਜੀ, ਠੀਕ ਹੈ। ਟੂ ਫਿਫਟੀ ਦੀ ਆ ਜੀਨ, ਦੇਖ ਸਕਦੇ ਹੋ। ਸਾਰੇ ਕਲਰ ਨੇ, ਲਾਈਟ ਆ ਗਿਆ, ਡਾਰਕ ਆ ਗਿਆ ਹਨਾ। ਢਾਈ ਸੌ ਰੁਪਈਆਂ ਦੇ ਵਿੱਚ ਇੱਥੋਂ ਜੀਨ ਮਿਲ ਜਾਣਗੀਆਂ। ਤੇ ਇੱਥੇ ਵੀ ਕਾਫੀ ਸਾਰੀਆਂ ਡਿਸਪਲੇ ਕੀਤੀਆਂ ਹੋਈਆਂ ਨੇ ਸਾਹਮਣੇ ਵੀ। ਲਓ ਜੀ, ਤੇ ਆਹ ਕੁਛ ਚੱਪਲਾਂ ਸਲਿੱਪਰ ਆ ਗਏ ਸਾਰੇ ਹਨਾ, ਐਵੇਂ ਦੀਆਂ ਚੀਜ਼ਾਂ। ਲਓ ਜੀ, ਕੱਪੜੇ ਦੀ ਤੁਸੀਂ ਜਿਹੜੀ ਇੱਥੇ ਕੁਆਂਟੀਟੀ ਦੇਖ ਹੀ ਲਈ ਹੈ ਨਾ ਵੀ ਕਿੰਨੀ ਜ਼ਿਆਦਾ। ਆਹ ਸੌ ਸੌ ਰੁਪਈਆ ਪ੍ਰਾਈਸ ਇਹਨਾਂ ਤੇ ਜਿਹੜਾ ਸ਼ਰਟਾਂ ਤੇ ਲਾਇਆ ਹੋਇਆ। ਲਓ ਜੀ, ਸੌ ਰੁਪਈਆ ਪ੍ਰਾਈਸ ਅੰਕਲ? ਸੌ, ਠੀਕ ਹੈ। ਸੌ ਸੌ ਰੁਪਈਆ ਪ੍ਰਾਈਸ ਹੈ ਇਹਨਾਂ ਦਾ ਸ਼ਰਟਾਂ ਦਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਬਹੁਤ ਸਾਰੇ ਕਲਰ ਨੇ, ਲਾਈਟ ਡਾਰਕ ਸਾਰੇ ਤੁਹਾਨੂੰ ਇੱਥੋਂ ਮਿਲ ਜਾਣਗੇ। ਡਾਰਕ ਆ ਗਿਆ ਜਿਵੇਂ ਹਨਾ, ਤੇ ਆਹ ਕਲਰ ਦੇਖ ਸਕਦੇ ਹੋ ਤੁਸੀਂ ਕਿੰਨਾ ਖੂਬਸੂਰਤ ਆ। ਇਹਦਾ ਬਹੁਤ ਟ੍ਰੈਂਡ ਚੱਲਿਆ ਸੀਗਾ ਵਿੱਚ ਜਿਹਦੀ। ਤੇ ਇੱਧਰ ਦੇਖ ਸਕਦੇ ਹੋ, ਆਹ ਅੰਕਲ ਦਿਖਾ ਰਹੇ ਨੇ ਆਪਾਂ ਨੂੰ। ਲਓ ਜੀ, ਆਹ ਦੇਖੋ ਤੁਸੀਂ, ਆਹ ਆ ਗਈ ਫਾਰਮਲ ਦੇ ਵਿੱਚ ਹਨਾ, ਬਹੁਤ ਸੋਹਣਾ ਕਲਰ ਆ ਗਿਆ ਇਹਦਾ। ਤੇ ਇਹ ਵੀ ਬਹੁਤ ਸੋਹਣੀ ਆ ਸ਼ਰਟ। ਐਵੇਂ ਦਾ ਸਾਰਾ ਕੱਪੜਾ ਮਿਲ ਜੂ। ਇਹਨਾਂ ਦਾ ਕੀ ਪ੍ਰਾਈਸ ਅੰਕਲ ਆਹ ਲੇਡੀਜ਼ ਵਾਲੇ ਦਾ?
ये ढाई सौ रुपये।
ਇਹ ਢਾਈ ਸੌ ਰੁਪਏ, ਇਹ ਢਾਈ ਸੌ ਰੁਪਏ ਪ੍ਰਾਈਸ ਆ ਇਹਨਾਂ ਦਾ। ਹਾਂ ਦੇਖੋ, ਦਿਖਾਉਂਦੇ ਨੇ ਅੰਕਲ ਆਪਾਂ ਨੂੰ। ਲਓ ਜੀ, ਢਾਈ ਢਾਈ ਸੌ ਰੁਪਈਆਂ ਦੇ ਵਿੱਚ ਐਵੇਂ ਦੇ ਜਿਹੜੇ ਤੁਹਾਨੂੰ ਇੱਥੋਂ ਇਹ ਟੌਪ ਮਿਲ ਜਾਣਗੇ। ਤੇ ਹੋਰ ਬਹੁਤ ਸਾਰੇ ਕਲਰ ਨੇ ਇੱਥੇ ਜਿਹੜੇ ਡਿਸਪਲੇ ਕੀਤੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਇਧਰਲੀ ਸਾਈਡ ਵੀ ਆ ਸਾਰੇ ਪਏ ਨੇ ਹਨਾ। ਦੇਖੋ, ਆ ਵੀ ਟੀ-ਸ਼ਰਟਾਂ ਆ ਗਈਆਂ ਜਿਹੜੀਆਂ, ਟੌਪ ਆ ਗਏ ਸਾਰੇ। ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੇ ਇੰਨੇ ਕੁ ਪ੍ਰਾਈਸ 'ਚ ਮਿਲਣਗੀਆਂ ਤੁਹਾਨੂੰ, ਢਾਈ ਸੌ, ਤਿੰਨ ਸੌ ਹਨਾ। ਆਹ ਬੈਗ ਆ ਗਏ, ਦੇਖ ਸਕਦੇ ਹੋ ਤੁਸੀਂ। ਲਓ ਜੀ, ਬੈਗ ਵੀ ਮਿਲ ਜਾਣਗੇ। ਬਹੁਤ ਵੱਡੀ ਇਹ ਸੇਲ ਹੈ ਸਾਰੀ, ਆਪਾਂ ਤੁਹਾਨੂੰ ਦਿਖਾਈ ਓ ਆ। ਲਓ ਜੀ, ਆਪਾਂ ਲੋਕੇਸ਼ਨ ਵੀ ਤੁਹਾਨੂੰ ਦੱਸਤੀ, ਪੰਦਰਾਂ ਸੈਕਟਰ ਦੇ ਵਿੱਚ ਇਹ ਲੱਗਦੀ ਹੈ। ਐਚ ਪੀ ਦਾ ਪੈਟਰੋਲ ਪੰਪ ਆ ਵੱਡੇ ਰੋਡ ਤੇ, ਤੇ ਉਹਦੇ ਨੇੜੇ ਹੈ ਇਹ, ਖੁੱਲ੍ਹਾ ਜਿਹਾ ਗਰਾਊਂਡ ਬਣਿਆ ਹੋਇਆ। ਤੇ ਇਹ ਇਹਦੀ ਲੋਕੇਸ਼ਨ ਹੈ ਸੇਲ ਦੀ, ਐਚ ਪੀ ਦੇ ਪੰਪ ਦੇ ਨੇੜੇ ਇਹ ਲੱਗਦੀ ਆ। ਬਾਕੀ ਸਾਰਾ ਤੁਹਾਨੂੰ ਦੱਸੇ ਨੇ ਇੱਥੇ ਪ੍ਰਾਈਸ ਦੱਸਤੇ ਆਪਾਂ ਹਨਾ ਸਾਰੇ ਵੀ ਕਿੰਨੇ ਕਿੰਨੇ ਪ੍ਰਾਈਸ ਦੇ ਵਿੱਚ ਕੀ ਕੀ ਕੁਛ ਜਿਹੜਾ ਇੱਥੋਂ ਮਿਲ ਜਾਂਦਾ, ਉਹ ਸਾਰਾ ਆਪਾਂ ਤੁਹਾਨੂੰ ਦੱਸੇ ਦਿੱਤਾ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਚੰਡੀਗੜ੍ਹ ਦੀ ਪੰਦਰਾਂ ਸੈਕਟਰ ਦੀ ਸੇਲ। ਇਸ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਵਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।